ਆ ਜਿਹੜੇ ਮਹਾਕਾਲ ਦੇ Sikh ਨੇ, ਨਿਹੰਗ ਨੇ ਜਾਂ ਹੋਰ, ਇਹ ਸ਼ਸਤਰਾਂ ਨੂੰ ਰੱਖ ਕੇ ਤੇ ਉੱਤੇ ਚੌਰ ਕਰ ਰਹੇ ਸਨ। ਤੇ ਉਦਾਂ ਕਹਿੰਦੇ ਆ ਚਵਰ ਤਖਤ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਜੇ ਚਵਰ ਤਖਤ ਸ਼ਕਲ ਦੇ ਇਹਦੇ ਮਾਲਕ ਗੁਰੂ ਗ੍ਰੰਥ ਸਾਹਿਬ ਜੀ ਹੈ ਨੇ, ਤੇ ਸ਼ਸਤਰਾਂ ਤੇ ਉਹ ਸ਼ਸਤਰ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਵੱਖ ਕੀਤਾ ਸੀ, ਉਹਦੇ ਤੇ ਚੌਰ ਕੀਤਾ ਜਾ ਸਕਦਾ ਹੈ?
ਹੂੰ।
ਨਹੀਂ ਕੀਤਾ ਜਾ ਸਕਦਾ ਉੱਤੇ ਚੌਰ, ਜੇ ਉਹਨਾਂ ਨੂੰ ਉਸ ਰੂਪ ਵਿੱਚ ਲੈਣਾ ਤਾਂ। ਉਹ ਸਾਡੇ ਪੀਰ ਕਿਵੇਂ ਹੋ ਗਏ ਜਿਹੜੇ ਪੀਰ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਧੜ ਨੂੰ ਜੁਦਾ ਕਰ ਦਿੱਤਾ? ਉਹ ਕਿਰਪਾਨ ਜਾਂ ਤਲਵਾਰ ਜਿਨ੍ਹਾਂ ਨੇ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਨੂੰ ਜ਼ਿਬਾ ਕੀਤਾ ਸੀ, ਉਹਨਾਂ ਦੀ ਸਾਹ ਰਗ ਵੱਢੀ ਸੀ, ਉਹਦੀ ਪੂਜਾ ਕੀਤੀ ਜਾ ਸਕਦੀ ਹੈ? ਇਹ ਗੱਲ ਸਮਝਣ ਵਾਲੀ ਆ ਵੀ ਸ਼ਸਤਰ ਜਿਹਦੇ ਹੱਥ 'ਚ ਹੋਵੇ, ਜਿੱਦਾਂ ਦੀ ਉਹਦੀ ਬਿਰਤੀ ਆ, ਉਹਨੇ ਉਦਾਂ ਦਾ ਕੰਮ ਕਰਨਾ।
ਬਿਲਕੁਲ।
ਸ਼ਸਤਰ ਨਾ ਆਪ ਕੋਈ ਦੇਵਤਾ ਆ, ਨਾ ਇਹ ਪੀਰ ਆ। ਆ ਜਿਹੜੇ ਕਰਦੇ ਫਿਰ ਚੌਰ ਪੀਰ ਸ਼ਸਤਰ, ਸ਼ਸਤਰ ਕੇ ਅਧੀਨ ਹੈ ਰਾਜ। ਕਿੰਨਾ ਕੁ ਰਾਜ ਲੈ ਲਿਆ Sikh ਕੌਮ ਨੇ ਆਪਣਾ, ਸ਼ਸਤਰ ਕੇ ਅਧੀਨ ਹੈ ਰਾਜ। ਜੇ ਮੱਤ ਹੁੰਦੀ ਜਿਹੜਾ ਰਾਜ ਮਿਲਿਆ ਸੀ ਉਹ ਮੁਗਲਾਂ ਨਾਲੋਂ ਤਾਂ ਵੱਧ ਕਰਦੇ ਸੀ ਤੇ ਇੱਥੋਂ ਦੇ ਵਸਨੀਕ ਸੀ। ਸਾਨੂੰ ਤੇ 40 ਸਾਲ ਨਹੀਂ ਅਗਲੇ ਨੇ ਕੱਢਣ ਦਿੱਤੇ। ਸ਼ਸਤਰ ਕੇ ਅਧੀਨ ਹੈ ਰਾਜ, ਸ਼ਸਤਰ ਕੇ ਅਧੀਨ ਹੈ ਰਾਜ। ਇਸ ਕਰਕੇ ਸਾਡੀ ਸਿਮਰ ਬੇਨਤੀ ਆ ਕਿ ਇਸ ਜਿਹੜਾ ਹਿੰਦੂਤਵ ਦਾ ਜਿਹੜਾ ਕਰਮ ਕਾਂਡ ਆ, ਇਹਦੇ ਤੋਂ ਸਾਨੂੰ ਬਾਹਰ ਆਉਣਾ ਪਏਗਾ। ਤੇ ਉਹਦੇ ਤੇ ਜਿਹੜਾ ਆਪਾਂ ਪ੍ਰੋਗਰਾਮ ਕਰ ਰਹੇ ਹਾਂ ਭਾਜੀ, ਉਹ ਇਹਨਾਂ ਨੂੰ ਪੜ੍ਹ ਕੇ ਸੁਣਾਇਆ ਸੀ ਤੇ ਜਿਹੜੇ ਵੇਦ ਨੇ ਉਹ ਗੁਰਬਾਣੀ ਦੇ ਤੁਲ ਨਹੀਂ ਹੋ ਸਕਦੇ, ਬਿਲਕੁਲ ਤੁਲ ਨਹੀਂ ਹੋ ਸਕਦੇ।
ਹੂੰ।
ਅਸੀਂ ਗੁਰਬਾਣੀ ਦੇ ਬਹੁਤ ਸਾਰੇ ਸ਼ਬਦ ਪੜ੍ਹ ਕੇ ਸੁਣਾਏ ਸੀ ਤੇ ਉਸ ਤੋਂ ਬਾਅਦ ਵੇਦਾਂ ਸ਼ਾਸਤਰਾਂ ਬਾਰੇ ਜੋ ਗੁਰਬਾਣੀ 'ਚ ਲਿਖਿਆ ਆ ਉਹ ਪੜ੍ਹ ਕੇ ਸੁਣਾਇਆ ਸੀ ਤੇ ਇਹਦੀ ਕੰਟੀਨਿਊਟੀ ਅਸੀਂ ਅੱਜ ਕਰ ਰਹੇ ਹਾਂ। ਤੇ ਉਹ ਹਿੰਦੂ ਬਾਰ-ਬਾਰ ਇੱਕ ਹਿੰਦੂ ਵੀਰ ਤੇ Sikh ਦੀ ਵਾਰਤਾਲਾਪ ਕਰਾਈ ਹੋਈ ਹੈ ਕਾਹਨ ਸਿੰਘ ਨਾਭੇ ਭਾਈ ਸਾਹਿਬ ਨੇ, ਤੇ ਉਹ ਮਤਲਬ ਆਪਣੀ ਦਲੀਲ ਦਿੰਦਾ ਆ। ਉਹ ਕਹਿੰਦਾ ਵੀ ਦੇਖੋ ਵੇਦਾਂ ਬਾਰੇ ਬਾਣੀ 'ਚ ਲਿਖਿਆ ਐਦਾਂ ਵੀ ਵੇਦਾਂ ਮੈਂ ਨਾਮ ਉਤਮ ਸੋ ਸੁਣਿਆ ਨਾਹੀ। ਹਿੰਦੂ ਵੀਰ ਕਹਿ ਰਿਹਾ ਵੀ ਵੇਦ ਕਹਿਣ ਇੱਕ ਬਾਤ, ਸਹਿਸ 18 ਕਹਿਣ ਕਤੇਬਾ ਅਸਲੂ ਇੱਕ ਧਾਤ। ਅੱਗੇ ਲਿਖਿਆ ਹਿੰਦੂ ਵੀਰ ਕਹਿੰਦਾ ਵੀ ਅਹਿਰਣ ਮਤ ਵੇਦ ਹਥਿਆਰ ਵੇਖੋ, ਤੇ ਕਾਹਨ ਸਿੰਘ ਨਾਭਾ ਉਹਦਾ ਜਵਾਬ ਦਿੰਦੇ ਆ ਵੀ ਇੱਥੇ ਆਪ ਜੀ ਦੇ ਉਹ ਵੇਦ ਪੁਸਤਕ ਨਹੀਂ ਹਨ, ਜਿੱਥੇ ਲਿਖਿਆ ਨਾ ਅਹਿਰਣ ਮਤ ਵੇਦ ਹਥਿਆਰ, ਉਹ ਇਹ ਗੱਲ ਸਪਸ਼ਟ ਕਰਦੇ ਨੇ ਜਿਹੜਾ ਵੇਦ ਹਥਿਆਰ ਉਹ ਚਾਰ ਵੇਦ ਨਹੀਂ ਗੇ।
ਵੇਦ ਹੂੰ।
ਇੱਥੇ ਵੇਦ ਦਾ ਭਾਵ ਜਿਵੇਂ ਤੁਸੀਂ ਵਿਆਕਰਨ ਦੇ ਤੌਰ ਤੇ ਪਿਛਲੀ ਵਾਰੀ ਸਮਝਾਇਆ ਸੀ ਵੀ ਇੱਥੇ ਵੇਦ ਦਾ ਭਾਵ ਗਿਆਨ ਆ, ਇੱਥੇ ਉਹ ਚਾਰ ਵੇਦ ਨਹੀਂ ਗੇ, ਕਿਉਂਕਿ ਅਰਚ ਉਰਚ ਕੇ ਪਚਮੁਆ ਚਾਰੋਂ ਵੇਦੋਂ ਮਾਹੀ, ਜੇ ਹਾਂਜੀ ਉੱਥੇ ਚਾਰ ਵੇਦ ਲਿਖੇ ਹੋਏ ਆ, ਠੀਕ ਹੈ ਨਾ ਜੀ।
ਗਿਆਨ। ਹੂੰ। ਚਾਰੋਂ ਵੇਦੋਂ ਮਾਹੇ, ਉੱਥੇ ਚਾਰ ਵੇਦ ਆ, ਉੱਥੇ ਚਾਰ ਵੇਦ ਆ। ਹਾਂ।
ਇਸ ਤੋਂ ਇਲਾਵਾ ਭਾਜੀ, ਇਸ ਤੋਂ ਇਲਾਵਾ ਵੀ ਬਹੁਤ ਸਾਰਾ ਉਹਨਾਂ ਨੇ ਲਿਖਿਆ ਬਈ ਉਹ ਕਹਿੰਦੇ ਬਈ ਇਹ ਜਿਹੜੀਆਂ ਧਾਰਮਿਕ ਪੁਸਤਕਾਂ ਨਾ ਜਿਹੜੀਆਂ ਤੁਹਾਡੀਆਂ ਪੰਡਤ ਜੀ, ਇਹ ਤੁਹਾਨੂੰ ਵੀ ਸੁਖੀ ਨਹੀਂ ਕਰਨਗੀਆਂ।
ਤੁਹਾਨੂੰ ਵੀ ਇਹੋ ਜਿਹੇ ਕਰਮ ਕਾਂਡੀ ਬਣਾ ਦੇਣਗੀਆਂ ਜਿਹਦੇ ਕਰਕੇ ਪਰਮੇਸ਼ਰ ਦਾ ਨਾਮ ਵਿੱਚੋਂ ਨਿਕਲ ਜਾਂਦਾ, ਗਵਾ ਜਾਂਦਾ ਆ। ਲਿਖਿਆ ਨਾ ਬਈ ਵੇਦਾਂ ਮੈਂ ਨਾਮ ਉੱਤਮ ਸੋ ਸੁਣੇ ਨਾਹੀ ਫਿਰੇ ਜਿਉ ਬੇਤਾਲਿਆ।
ਸੋ ਸੁਣ।
ਵੀ ਸਾਰਿਆਂ ਵੇਦਾਂ ਤੋਂ ਉੱਤਮ ਜਿਹੜਾ ਵੇਦ ਆ ਉਹ ਵੈਸੇ ਅਕਾਲ ਪੁਰਖ ਦਾ ਗਿਆਨ ਹੀ ਆ, ਉਹਨੂੰ ਤੂੰ ਸੁਣਦਾ ਨਹੀਂ ਤੇ ਬੇਤਾਲਿਆਂ ਵਾਂਗ ਵੱਖ-ਵੱਖ ਦੇਵੀ ਦੇਵਤਿਆਂ ਦੀ ਪੂਜਾ 'ਚ ਵੱਖ-ਵੱਖ ਥਾਵਾਂ ਤੇ ਜਾ ਕੇ ਤੂੰ ਅਡੰਬਰ ਰਚੇ ਹੋਏ ਆ, ਉਹਦੇ ਨਾਲ ਕੁਛ ਨਹੀਂ ਹੋਣ ਵਾਲਾ। ਜਿੱਥੇ ਜੋ ਮਰਜ਼ੀ ਕਰਕੇ ਦੇਖ ਲਿਓ, ਉਹਦੇ ਨਾਲ ਕੱਖ ਨਹੀਂ ਹੋਣਾ ਭਾਜੀ। ਜਿੱਦਾਂ ਲਿਖਿਆ ਨਾ, ਵੇਦ ਪਾਠ ਮਤ ਪਾਪਾਂ ਖਾਏ। ਹਿੰਦੂ ਵੀਰ ਦਾ ਸਵਾਲ ਆਏ ਤੇ ਅੱਗੇ Sikh ਕਹਿੰਦਾ ਵੀ ਇਸ ਦਾ ਅਰਥ ਇਹ ਹੈ ਕਿ ਗਿਆਨ, ਧਿਆਨ ਨਾਲ ਸੁਣਨ ਵਾਲੀ ਗੱਲ ਹੈ, ਗਿਆਨ ਵਿਚਾਰ ਨਾਲ ਕੀਤਾ ਪਾਠ ਹੀ ਬੰਦੇ ਦੇ ਪਾਪ ਨੂੰ ਨਾਸ ਕਰ ਸਕਦਾ ਹੈ। ਇੱਥੇ ਗਿਆਨ ਵਿਚਾਰ ਦੀ ਗੱਲ ਕਰ ਰਹੇ ਆ
ਬਿਲਕੁਲ।
ਤੇ ਗਿਆਨ ਉਹ ਗੁਰ ਬਿਨ ਗਿਆਨ ਧਰਮ ਬਿਨ ਧਿਆਨ, ਸੱਚ ਬਿਨ ਸਾਖੀ ਮੂਲੋਂ ਨਾ ਬਾਕੀ।
ਧਰਮ ਧਿਆਨ ਮੂਲੋਂ ਨਾ ਬਾਕੀ
ਉਸ ਗਿਆਨ ਦੀ ਗੱਲ ਹੋ ਰਹੀ ਆ, ਨਾ ਕਿ ਵੇਦਾਂ ਦੇ ਕਰਮ ਕਾਂਡਾਂ ਦੀ ਗੱਲ ਹੋ ਰਹੀ ਆ। ਅੱਗੇ ਲਿਖਿਆ ਦੀਵਾ ਬਲੇ ਅੰਧੇਰਾ ਜਾਏ। ਤੇ ਭਾਈ ਕਾਹਨ ਸਿੰਘ ਨਾਭਾ ਇਹਦਾ ਉੱਤਰ ਦੇ ਰਹੇ ਆ ਵੀ ਇਹ ਪੰਕਤੀ ਪਹਿਲੀ ਸੀ ਵੀ ਵੇਦ ਪਾਠ ਮਤ ਪਾਪਾਂ ਖਾਏ, ਦੀਵਾ ਬਲੇ ਅੰਧੇਰਾ ਜਾਏ।
ਅੰਧੇਰਾ
ਉਹ ਕਹਿੰਦੇ ਵੀ ਜੋ ਲੋਕ ਅਰਥ ਵਿਚਾਰ ਬਿਨਾਂ ਪਾਠ ਕਰਦੇ ਹਨ ਉਹਨਾਂ ਨੂੰ ਲਾਭ ਪ੍ਰਾਪਤ ਨਹੀਂ ਹੁੰਦਾ। ਜਿਵੇਂ ਅਸੀਂ ਮਿਸਾਲ ਦੇ ਆਏ ਹਾਂ ਨਾ ਵੀ ਪੰਕਤੀ ਪੜ੍ਹਨੀ ਆ, 25-25 ਪਾਠ ਜਪਜੀ ਸਾਹਿਬ ਦੇ ਕਰਨੇ ਆ, ਵੀ ਸੋਚਿਆ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ, ਵੀ ਜਿੰਨੇ ਮਰਜ਼ੀ ਤੀਰਥਾਂ ਤੇ ਨਹਾ ਲਾ ਤੇਰੇ ਅੰਦਰ ਦੀ ਸੁੱਚ ਨਹੀਂ ਬਣਨੀ। ਸੁੱਚ ਉਦੋਂ ਹੀ ਆਉਣੀ ਆ, ਸੁੱਚ ਹੋਵੇ ਤਾਂ ਸੱਚ ਹੋਣੀ, ਸੁੱਚ ਹੋਣੀ ਆ।
ਸੱਚ ਪਾਈ।
ਜੇ ਸੱਚ ਪਾਈਐ ਤਾਂ ਤੇਰੇ ਅੰਦਰ ਗਿਆਨ ਦਾ ਪ੍ਰਕਾਸ਼ ਹੋਣਾ ਸੀ। ਪਾਣੀ ਦੇ ਨਹਾਉਣ ਨਾਲ, ਪਾਣੀ ਧੋਤੈ ਉਤਰ ਸੁਖੇ, ਪਾਣੀ ਦੇ ਧੋਣ ਨਾਲ ਕੇਵਲ ਜਿਹੜੀ ਮਿੱਟੀ ਦੀ ਖੇਹ ਪੈਂਦੀ ਆ, ਜਿਹੜੀ ਮੈਲਾ ਉਹ ਲੱਥ ਸਕਦਾ ਆ, ਉਹਦੇ ਨਾਲ ਮਨ ਨੂੰ ਕਿਸੇ ਤਰ੍ਹਾਂ ਦੀ ਕੋਈ ਤ੍ਰਿਪਤੀ ਨਹੀਂ ਹੋਣੀ। ਦੀਵਾ ਬਲੇ ਅੰਧੇਰਾ ਜਾਏ, ਜਿਵੇਂ ਲੋਕ ਅਰਥ ਵਿਚਾਰ ਬਿਨਾਂ ਪਾਠ ਕਰਦੇ ਹਨ ਉਹਨਾਂ ਨੂੰ ਲਾਭ ਪ੍ਰਾਪਤ ਨਹੀਂ ਹੁੰਦਾ। ਸ਼੍ਰੀ ਹਾਂਜੀ, ਤੇ ਇਹਦੇ ਤੇ ਅੱਗੇ ਫਿਰ ਕਹਿੰਦੇ ਵੇਦ ਪਾਠ ਸੰਸਾਰ ਕੀ ਕਾਰ, ਆਪਣਾ ਜਵਾਬ ਦਿੰਦੇ ਆ। ਫਿਰ ਭਾਈ ਸਾਹਿਬ Sikh ਵੱਲੋਂ ਜਵਾਬ ਦੇ ਰਹੇ ਆ, ਵੇਦ ਪਾਠ ਸੰਸਾਰ ਕੀ ਕਾਰ, ਪੜ ਪੜ ਪੰਡਤ ਕਰੇ ਵਿਚਾਰ, ਬਿਨ ਬੂਝੇ ਸਭ ਹੋਏ ਖੁਆਰ। ਬਿਨਾਂ ਬੁੱਝਿਆਂ, ਬਿਨ ਬੁੱਝੇ ਤੋਂ ਉਹ ਵੇਦਾਂ ਦਾ ਪਾਠ ਕਰਕੇ ਉਹਨਾਂ ਨੂੰ ਉਹਦੀ ਵਿਚਾਰ ਵੀ ਸੁਣਾ ਰਿਹਾ ਭਾਵੇਂ, ਪਰ ਉਹ ਆਪ ਵੀ ਆਪ ਡੁੱਬੇ ਚੌ ਵੇਦ ਮੇ ਚੇਲੇ ਦੀਏ ਰੁੜਾਏ। ਉਹ ਆਪ ਤਾਂ ਡੁੱਬੇ ਹੀ ਹੋਏ ਨੇ ਚਾਰਾਂ ਵੇਦਾਂ, ਇੱਥੇ ਚਾਰ ਵੇਦ ਲਿਖਿਆ ਜਿੱਥੇ ਜਿੱਥੇ ਅੱਖਰ ਵੀ ਨਾਲ ਲਿਖੇ ਹੋਏ ਨੇ, ਤੇ ਆਪਣੇ ਚੇਲਿਆਂ ਦਾ ਵੀ ਉਹ ਨਾਸ਼ ਕਰ ਦਿੰਦੇ ਆ। ਐਸੇ ਸੰਤ ਨਾ ਮੋਕੋ ਭਾਵੈ, ਡਾਲਾ ਸਿਉ ਪੇਡਾ ਗਟਕਾਵੇ।
ਪੇੜਾ ਲੜਕਾਵੇ।
ਉਹ ਟਾਹਣੀਆਂ ਸਣੇ ਸਾਰੇ ਦਾ ਸਾਰਾ ਜਿਵੇਂ ਰੁੱਖ ਨਿਗਲ ਜਾਂਦੇ ਨਾ, ਇਸ ਤਰ੍ਹਾਂ ਉਹ ਸੰਸਾਰ ਦੇ ਜੀਵਾਂ ਨੂੰ ਨਿਗਲ ਰਹੇ ਹਨ।
ਗਜ ਸਾਢੇ ਤ੍ਰੈ ਤ੍ਰੈ ਧੋਤੀਆਂ ਤੇਹਰੇ ਪਾਇਨ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨ ਆਖੀਏ ਬਾਨਾਰਸ ਕੇ ਠੱਗ, ਐਸੇ ਸੰਤ ਨਾ ਮੋਕੋ ਭਾਵੈ, ਡਾਲਾ ਸਿਉ ਪੇਡਾ ਗਟਕਾਵੇ। ਇਹੋ ਜਿਹੇ ਲੋਕ ਉਹ ਕਹਿੰਦੇ ਨੇ ਗੁਰੂ ਸਾਹਿਬ ਦਾ ਉਪਦੇਸ਼ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਵੀ ਮੈਨੂੰ ਉਹ ਚੰਗੇ ਨਹੀਂ ਲੱਗਦੇ ਜਿਹੜੇ ਸਾਰੇ ਸੰਸਾਰ ਦਾ ਘਾਣ ਕਰ ਰਹੇ।